ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ S M Z News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਲੈ ਕੇ ਤੇ ਪਾਉਂਦੇ ਹਾਂ ਇੱਕ ਨਜ਼ਰ TOP ਵੀਹ ਹੈਡਲਾਈਨਸ ਤੇ। ਰਿਸ਼ਵਤ ਦੀ ਗੱਲ ਸੁਣਦਿਆਂ ਚੱਲਦੀ ਮੀਟਿੰਗ ਦੇ ਵਿੱਚ ਗਰਮ ਹੋਏ ਕੈਬਨਿਟ ਮੰਤਰੀ ਹਰਭਜਨ ਸਿੰਘ, ਜੇਈ ਨੂੰ ਕੀਤਾ ਸਸਪੈਂਡ। ਪੀਐਸਪੀਸੀਐਲ ਨਾਲ ਕੰਮ ਕਰਨ ਵਾਲੀ ਇੱਕ ਕੰਪਨੀ ਦਾ ਮੁਲਾਜ਼ਮ ਵੀ ਚੜਿਆ ਅੜਿੱਕੇ। Punjab ਦੇ ਪਾਣੀਆਂ ਤੇ ਵੱਜਣ ਜਾ ਰਿਹਾ ਹੈ ਡਾਕਾ, ਰਾਵੀ ਬਿਆਸ ਜਲ ਟ੍ਰਿਬਿਊਨਲ ਨੇ ਕਾਰਵਾਈ ਕੀਤੀ ਤੇਜ਼, ਮਾਨ ਸਰਕਾਰ ਨੇ ਵੀ ਰੱਖਿਆ ਆਪਣਾ ਪੱਖ। ਐਨਐਚਏਆਈ ਦੇ ਪ੍ਰੋਜੈਕਟਾਂ ਦਾ ਅੜਿੱਕਾ ਦੂਰ ਕਰਨ ਲੱਗੀ ਮਾਨ ਸਰਕਾਰ, ਬੀਤੇ ਦਿਨ ਲਿਆ ਵੱਡਾ ਫੈਸਲਾ, ਪੀਐਮ ਮੋਦੀ ਦੇ ਨਾਲ ਮੀਟਿੰਗ ਤੋਂ ਪਹਿਲਾਂ ਜ਼ਮੀਨੀ ਪੱਧਰ ਤੇ ਕੀਤੀ ਕਾਰਵਾਈ। ਸਾਬਕਾ ਮੰਤਰੀ ਆਸ਼ੂ ਦੀ ਨਿਆਇਕ ਹਿਰਾਸਤ ਵਧੀ, ਛੇ ਸਤੰਬਰ ਨੂੰ ਹੋਵੇਗੀ ਅਗਲੀ ਸੁਣਵਾਈ। ਵੀਡੀਓ ਕਾਨਫਰੰਸ ਰਾਹੀਂ ਹੋਈ ਪੇਸ਼ੀ, ਟੈਂਡਰ ਘੁਟਾਲੇ ਦੇ ਵਿੱਚ ਛੇ ਮਹੀਨੇ ਤੋਂ ਜੇਲ੍ਹ 'ਚ ਬੰਦ ਸਨ ਭਾਰਤ ਭੂਸ਼ਣ ਆਸ਼ੂ। ਹਰਿਆਣਾ 'ਚ ਵਿਨੇਸ਼ ਫੋਗਾਟ ਅਤੇ ਬਜਰੰਗ ਪੁਨੀਆ ਨੂੰ ਚੋਣਾਂ ਦੇ ਵਿੱਚ ਉਤਾਰ ਸਕਦੀ ਹੈ Congress, ਚਚੇਰੀ ਭੈਣ ਬਬੀਤਾ ਵਿਰੁੱਧ ਵਿਨੇਸ਼ ਫੋਗਾਟ ਲੜ ਸਕਦੀ ਹੈ ਚੋਣ। ਚਾਰ ਹਲਕਿਆਂ ਦਾ ਦੌਰਾ ਕਰੇਗਾ ਅਕਾਲੀ ਦਲ ਦਾ ਪਾਰਲੀਮੈਂਟ ਬੋਰਡ, ਜਿਮਨੀ ਚੋਣ ਵਾਸਤੇ ਉਮੀਦਵਾਰ ਤੈਅ ਕਰਨ ਲਈ ਮੰਗੀ ਜਾਵੇਗੀ ਰਾਏ। ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਹਾਈ ਕੋਰਟ ਦੇ ਬੈਂਚਾਂ 'ਚ ਹੋਇਆ ਮਤਭੇਦ, ਅਗਲੇ ਹਫ਼ਤੇ ਹੋਵੇਗੀ ਸੁਣਵਾਈ, ਅਦਾਲਤ ਨੇ ਹਰਿਆਣਾ ਤੇ Punjab ਤੋਂ ਮੰਗਿਆ ਜਵਾਬ। ਅੰਮ੍ਰਿਤਸਰ ਦੇ ਵਿੱਚ ਵੱਡੀ ਘਟਨਾ, ਐਨਆਰਆਈ ਤੇ ਹੋਇਆ ਜਾਨਲੇਵਾ ਹਮਲਾ, ਚੜ੍ਹਦੀ ਸਵੇਰ ਘਰ ਦੇ ਵਿੱਚ ਵੜ ਕੇ ਦੋ ਨੌਜਵਾਨਾਂ ਨੇ ਬੱਚਿਆਂ ਦੇ ਸਾਹਮਣੇ ਚਲਾਈਆਂ ਗੋਲੀਆਂ। ਸੀਐਮ ਮਾਨ ਦੇ ਵੱਲੋਂ ਲਗਾਏ ਨੀਂਹ ਪੱਥਰ ਤੋੜਨ ਵਾਲੇ ਐਮਐਲਏ ਗੁਰਪ੍ਰੀਤ ਗੋਗੀ ਦੇ ਹੱਕ ਨਿੱਧਰੀ ਵਿਰੋਧੀ ਧਿਰ, ਮਜੀਠੀਆ ਨੇ ਕੀਤੀ ਸ਼ਲਾਘਾ, ਕਿਹਾ Punjab ਸਰਕਾਰ ਲੋਕਾਂ ਨੂੰ ਬਣਾ ਰਹੀ ਹੈ ਬੇਵਕੂਫ। ਆਰਜੀਕਰ ਹਸਪਤਾਲ ਦੇ ਵਿੱਚ ਹੋਏ ਕਈ ਘੁਟਾਲੇ, ਕੂੜੇ ਦੇ ਟੈਂਡਰ ਤੇ ਵਿਕਰੀ 'ਚ ਧੋਖਾਧੜੀ ਦੇ ਲੱਗੇ ਦੋਸ਼, ਸੀਬੀਆਈ ਜਾਂਚ ਦੇ ਵਿੱਚ ਹੋਏ ਕਈ ਖੁਲਾਸੇ। ਕੇਂਦਰ ਦਾ ਦਵਾਈ ਕੰਪਨੀਆਂ ਨੂੰ ਵੱਡਾ ਝਟਕਾ, ਸਿਹਤ ਦੇ ਲਈ ਖਤਰਨਾਕ ਇੱਕ ਸੌ ਛਪੰਜਾ ਦਵਾਈਆਂ ਤੇ ਲਗਾਈ ਪਾਬੰਦੀ। ਪੰਜ ਸਤੰਬਰ ਨੂੰ ਹੋਵੇਗੀ ਰਾਹੁਲ ਗਾਂਧੀ ਦੇ ਮਾਨਹਾਨੀ ਮਾਮਲੇ ਦੀ ਸੁਣਵਾਈ, ਸ਼ਿਕਾਇਤਕਰਤਾ ਬੀਜੇਪੀ ਲੀਡਰ ਅੱਜ ਗਵਾਹੀ ਦੇਣ ਦੇ ਲਈ ਨਹੀਂ ਪਹੁੰਚੇ ਕੋਰਟ। ਭਾਰਤ ਵਾਪਸ ਆਉਂਦੇ ਹੀ ਐਕਸ਼ਨ ਦੇ ਵਿੱਚ ਨਜ਼ਰ ਆਏ P M Modi, old pension scheme ਤੇ ਵੱਡਾ ਐਲਾਨ ਸੰਭਵ, ਅੱਠਵੇਂ ਤਨਖਾਹ ਕਮਿਸ਼ਨ ਤੇ ਵੀ ਕਰਨਗੇ ਚਰਚਾ। ਤ੍ਰਿਪੁਰਾ ਦੇ ਵਿੱਚ ਹੜ੍ਹ ਨਾਲ ਹੋਈਆਂ ਬਾਈ ਮੌਤਾਂ, ਪੈਂਹਠ ਹਜ਼ਾਰ ਤੋਂ ਵੱਧ ਰਾਹਤ ਕੈਂਪਾਂ ਦੇ ਵਿੱਚ ਪੁੱਜੇ ਲੋਕ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੀਐਮ ਨੂੰ ਦਿੱਤਾ ਹਰ ਸੰਭਵ ਮਦਦ ਦੇਣ ਦਾ ਭਰੋਸਾ। ਹੁਣ ਇੱਕ ਕਲਿੱਕ ਤੇ ਮਿਲੇਗੀ ਦੇਸ਼ ਭਰ ਦੇ ਹਰ ਡਾਕਟਰ ਦੀ detail, national medical register portal ਹੋਇਆ ਸ਼ੁਰੂ, ਐਮਬੀਬੀਐਸ ਡਾਕਟਰ ਦਾ ਹੋਵੇਗਾ ਪੂਰਾ ਡੇਟਾਬੇਸ। ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਇਤਰਾਜ਼ ਤੋਂ ਬਾਅਦ ਕਤਰ ਪੁਲਿਸ ਨੇ ਗੁਰੂ ਗ੍ਰੰਥ ਸਾਹਿਬ ਦਾ ਇੱਕ ਪਾਵਨ ਸਰੂਪ ਕੀਤਾ ਵਾਪਸ, ਦੂਜਾ ਪਾਵਨ ਸਰੂਪ ਸਨਮਾਨਪੂਰਵਕ ਰੱਖਣ ਦਾ ਦਿੱਤਾ ਭਰੋਸਾ। ਨੇਪਾਲ ਦੇ ਵਿੱਚ ਵੱਡਾ ਹਾਦਸਾ, ਚਾਲੀ ਭਾਰਤੀਆਂ ਨਾਲ ਭਰੀ ਬੱਸ ਨਦੀ ਦੇ ਵਿੱਚ ਡਿੱਗੀ, ਚੌਦਾਂ ਲੋਕਾਂ ਦੀ ਹੋਈ ਮੌਤ। ਭਾਰਤ 'ਚ ਖੁੱਲਣਗੀਆਂ ਯੂਕਰੇਨੀ ਕੰਪਨੀਆਂ, ਪੀਐਮ ਮੋਦੀ ਦੇ ਨਾਲ ਮੁਲਾਕਾਤ ਤੋਂ ਬਾਅਦ ਜ਼ੈਲੈਂਸਕੀ ਨੇ ਮੇਡ ਇਨ ਇੰਡੀਆ ਤੇ ਕੀਤਾ ਵਿਸ਼ੇਸ਼ ਐਲਾਨ। ਸਮੁੰਦਰ ਦੇ ਵਿੱਚ ਵਧੇਗੀ ਭਾਰਤ ਦੀ ਤਾਕਤ, ਅਮਰੀਕਾ ਨੇ ਭਾਰਤ ਨੂੰ ਐਂਟੀ ਸਬਮਰੀਨ ਸੋਨੋਬॉय ਦੀ ਵਿਕਰੀ ਨੂੰ ਦਿੱਤੀ ਮਨਜ਼ੂਰੀ। ਨਹੀਂ ਚਲੇਗਾ ਗੱਬਰ ਦਾ ਬੱਲਾ, ਸ਼ਿਖਰ ਧਵਨ ਨੇ ਭਾਵੁਕ ਪੋਸਟ ਪਾ ਕੇ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਕੀਤਾ ਐਲਾਨ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ S M Z News.